ਕੁਛ ਕੁ ਜਿਹੜੀ ਵੀਡੀਓ ਪਾਈ ਸੀਗੀ ਤੇ ਉਹ ਤੇ ਮਾੜੀ ਮੋਟੀ ਗੱਲਬਾਤ ਕਰਨ ਆਏ ਆਪਾਂ। ਲਾਈਵ ਜ਼ਿਆਦਾ ਲੰਬੀ ਨਹੀਂ ਬਣਾਉਂਗਾ ਮੈਂ। ਕੁਛ ਮੇਰੇ ਵੀਰ ਜਿਹੜੇ ਲੱਗੇ ਹੋਏ ਨੇ ਵੀ ਭਾਈ ਕਹਿਣ ਵੀ ਭਾਈ ਜਿਹੜੀ ਤੁਸੀਂ ਵੀਡੀਓ ਪਾਉਂਦੇ ਹੋ ਜਾਂ ਕੁਛ ਵੀ ਕਰਦੇ ਹੋ, ਉਹ ਵੀਡੀਓ ਤੁਸੀਂ ਐਡਿਟ ਕਰਕੇ ਪਾਉਂਦੇ ਹੋ, ਵੀ ਉਹ ਆਵਾਜ਼ ਹੀ ਨਹੀਂ ਹੈਗੀ ਉਹ ਬੰਦੇ ਦੀ ਜੀ ਤੁਸੀਂ ਦਿਖਾਉਣਾ ਚਾਹੁੰਦੇ ਹੋ। ਹੁਣ ਤੱਕ ਜਿੰਨਾ ਕੁਛ ਵੀ ਹੋਇਆ ਜਾਂ ਮੰਨ ਲਓ ਵੀ ਜਿੰਨੀਆਂ ਵੀ ਆਡੀਓ ਵੀਡੀਓ ਜਿਹੜਾ ਕੁਛ ਵੀ ਬਾਹਰ ਹੋਇਆ, ਸਾਰਾ ਜਨਤਕ ਹੋਇਆ, ਲੋਕਾਂ ਦੇ ਸਾਹਮਣੇ ਹੀ ਗੱਲਾਂ ਸਾਰੀਆਂ ਆਈਆਂ ਨੇ। ਕੋਈ ਗੱਲ ਕੋਲੋਂ ਨਹੀਂ ਬਣਾਈ ਗਈ, ਕੋਈ ਗੱਲ ਕਿਤੋਂ ਨਹੀਂ ਲਿਆਂਦੀ ਗਈ। ਜੋ ਕੁਛ ਹੁਣ ਤੱਕ ਮੀਡੀਆ ਦੇ ਵਿੱਚ ਹੋਇਆ ਉਹ ਕੱਲੇ ਕੱਲੇ ਬੰਦੇ ਨੇ, ਕੱਲੇ ਕੱਲੇ ਪੰਜਾਬ ਦੇ ਬੰਦੇ ਨੇ ਦੇਖਿਆ ਹੋਇਆ। ਮੈਂ ਗੱਲ ਕਰਨੀ ਹੈ ਜੀ ਆਪਣੇ ਜਿਹੜੇ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਸ਼ੁਰੂਆਤ ਕਰੂੰਗਾ ਵੀ ਜਿਹੜੇ ਯੋਧੇ ਲੱਗੇ ਹੋਏ ਨੇ ਕਹਿਣ ਸਾਨੂੰ ਵੀ ਭਾਈ ਤੁਸੀਂ ਜਿਹੜੀਆਂ ਵੀਡੀਓ ਬਣਾ ਬਣਾ ਕੇ ਪਾਉਂਦੇ ਹੋ ਵੀ ਸਾਨੂੰ ਪ੍ਰੂਫ ਦਿਓ, ਸਾਨੂੰ ਆਹ ਕਰੋ, ਜਾਂ ਤਾਂ ਤੁਹਾਨੂੰ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ। ਪ੍ਰੋਬਲਮ ਸਭ ਤੋਂ ਬੜੀ ਇਹ ਆ ਵੀ ਭਾਈ ਤੁਹਾਨੂੰ ਜਾਂ ਤਾਂ ਪਤਾ ਨਹੀਂ ਲੱਗ ਰਿਹਾ ਵੀ ਇਹ ਵਾਕਈ ਜਿਹੜਾ ਕੁਝ ਤੁਹਾਡੇ ਮੂਹਰੇ ਅਸੀਂ ਰੱਖ ਰਹੇ ਹਾਂ ਜਾਂ ਆ ਰਿਹਾ। ਹੁਣ ਕਈ ਪਾਰਟੀਆਂ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ akali dal ਹੋਣ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਹੋਰ ਜਿੰਨੀਆਂ ਪਾਰਟੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਹੋਣ, ਇਹ ਹੁਣ ਸਾਰੀਆਂ ਹੀ ਵੋਟਾਂ ਵੱਲ ਨੂੰ ਇਹ ਜਾਣੀ ਕਿ ਹੋ ਰਹੀਆਂ ਨੇ। ਜਿਹੜੇ ਹਿਸਾਬ ਨਾਲ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਗਾਹਾਂ ਵਾਲੇ ਮਹੀਨੇ ਵੋਟਾਂ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਇੱਕ ਵੀ ਕਿਸੇ ਵੀ ਬੰਦਾ ਕੋਈ ਆ ਕੇ ਮੂਹਰੇ ਸੰਗਤ ਦੇ ਮੂਹਰੇ ਕੋਈ ਵੀ ਗੱਲ ਰੱਖਦਾ ਜਾਂ ਕੋਈ ਵੀ ਗੱਲਾਂ ਹੁਣ ਆਪੋਜੀਸ਼ਨ ਵਾਲੇ ਕੱਢ ਕੱਢ ਕੇ ਦੂਜੇ ਨੇ ਚੀਜ਼ਾਂ ਦਿਖਾਈ ਜਾਂਦੇ ਨੇ, ਦੂਜੇ ਕੱਢ ਕੱਢ ਕੇ ਪਹਿਲਿਆਂ ਨਹੀਂ ਦਿਖਾਈ ਜਾਂਦੇ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜਾ ਹੁਣ ਪੰਜਾਬੀ ਦਾ ਵਰਡ ਹੈ ਕਿਹੜਾ ਭੱਬਲ ਭੂਸਾ ਜਾਂਦਾ ਨੇ ਪਾਇਆ ਹੋਇਆ, ਹੁਣ ਉਹ ਤੇ ਗੱਲ ਕਲੀਅਰ ਕਰਨ ਆਇਆ ਮੈਂ। ਪਹਿਲੀ ਗੱਲ ਤਾਂ ਮੈਂ ਕਰੂੰਗਾ ਜਿਹੜੇ ਵੀਡੀਓ ਦਿਖਾ ਕੇ ਆਪਾਂ ਗੱਲ ਕਰਦੇ ਆਂ, ਜ਼ਿਆਦਾ ਲੰਬਾ ਟਾਈਮ ਨਹੀਂ ਮੈਂ ਲੈਣਾ। ਜਿਹੜੇ ਪਹਿਲਾਂ ਖਬਰਾਂ ਆਈਆਂ ਸੀਗੀਆਂ ਭਾਈ ਕੁਛ ਕੁ ਮਹੀਨੇ ਪਹਿਲਾਂ, ਜ਼ਿਆਦਾ ਲੰਬਾ ਟਾਈਮ ਨਹੀਂ, ਡੇਢ ਕੁ ਮਹੀਨਾ ਪਹਿਲਾਂ ਖਬਰਾਂ ਆਈਆਂ ਸੀਗੀਆਂ ਵੀ ਭਾਈ ਜਿਹੜੇ Dibrugarh jail ਦੇ ਵਿੱਚ ਆਪਣੇ ਬੰਦੇ ਬੈਠੇ ਨੇ ਬੰਦੀ ਸਿੰਘ, ਜਿਹਨੂੰ ਤੁਸੀਂ ਬੰਦੀ ਸਿੰਘ ਕਹਿੰਦੇ ਹੋ, ਵੀ ਉਹਨਾਂ ਦੇ ਹਾਲਾਤ ਬੜੇ ਮਾੜੇ ਨੇ, ਬੜੇ ਮਾੜੇ ਹਾਲਾਤ ਨੇ ਉਹਨਾਂ ਦੇ, ਉਹਨਾਂ ਨੂੰ ਰੋਟੀ ਚੱਜ ਦੀ ਨਹੀਂ ਮਿਲਦੀ, ਉਹਨਾਂ ਨਾਲ ਜੀ ਬਹੁਤ ਬੜਾ ਜਾਣੀ ਕਿ ਅਤਿਆਚਾਰ ਹੋ ਰਿਹਾ ਜੀ, ਉਹਦੇ ਨਾਲ ਕਦੇ ਪੁਲਿਸ ਵਾਲੇ ਉਹਨੂੰ ਕਦੇ ਰੋਟੀ ਦੇ ਵਿੱਚ ਤਮਾਕੂ ਪਾ ਕੇ ਦੇ ਦਿੰਦੇ ਨੇ। ਪਰ ਇੱਕ ਵੀਡੀਓ ਮੈਂ ਕੱਲ ਪਰਸੋਂ ਨਾ ਆਪਣੀ ਆਈਡੀ ਦੇ ਉੱਤੇ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਜਿਹੜੇ ਆਪਣੇ ਬੰਦੇ ਡਿਬਰੂਗੜ੍ਹ ਬੈਠੇ ਨੇ ਪੰਜਾਬ ਦੇ, ਉੱਥੇ ਉਹਨਾਂ ਦੇ ਘਰਾਂ ਦੇ ਘਰ ਵਾਲਿਆਂ ਦੇ ਬਿਆਨ ਆਏ ਨੇ। ਪਹਿਲਾਂ ਮੈਂ ਦਿਖਾਊਂਗਾ ਵੀਡੀਓ, ਵੀਡੀਓ ਮੈਂ ਪੂਰੀ ਦਿਖਾਊਂਗਾ ਸਿਰੇ ਤੋਂ ਸਿਰੇ ਤੱਕ, ਤੁਸੀਂ ਦੇਖ ਵੀ ਲਿੱਤੀ ਹੋਣੀ ਹੈ, ਫਿਰ ਉਹ ਵੀਡੀਓ ਉੱਤੇ ਮੈਂ ਕਰਨਾ ਚਾਹੁੰਦਾ ਗੱਲਬਾਤ। ਆ ਜਾਓ, ਪਹਿਲਾਂ ਮੈਂ ਵੀਡੀਓ ਦਿਖਾ ਲਵਾਂ, ਫਿਰ ਆਪਾਂ ਕਰਦੇ ਹਾਂ ਗੱਲ। ਆ ਜਾਓ ਕਰਾਂ, ਆਹ ਸੁਣੋ ਵੀਡੀਓ ਕਰਾਂ।
ਸਾਡੇ ਨਾਲ ਭਾਈ ਸਾਹਿਬ ਭਾਈ ਪਪਲਪ੍ਰੀਤ ਸਿੰਘ ਜੀ ਦੇ ਮਦਰ ਹੈਗੇ ਆ, ਜਿਹੜੇ ਅੱਜ ਡਿਬਰੂਗੜ੍ਹ ਵਿਖੇ, ਅਸਾਮ ਦੀ Dibrugarh jail ਵਿਖੇ ਉਹਨਾਂ ਨੇ ਮੁਲਾਕਾਤ ਕੀਤੀ ਹੈ। ਮਾਤਾ ਜੀ, ਕਿਸ ਤਰ੍ਹਾਂ ਹੈਗੇ ਆ ਭਾਈ ਸਾਹਿਬ, ਤੇ ਤੁਸੀਂ ਦੱਸੋ ਉਹਨਾਂ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਕੋਈ ਸੰਦੇਸ਼ ਕੀ ਹੈਗਾ ਜੀ?
ਹਾਂ, ਵੇਖੋ ਜੀ, ਉਹ ਪੂਰੀ ਚੜ੍ਹਦੀ ਕਲਾ 'ਚ ਆ, ਪੂਰੀ ਤਰ੍ਹਾਂ ਮਤਲਬ ਵਧੀਆ ਨੇ, ਐਂ ਬਿਲਕੁਲ ਰਾਜੀ ਖੁਸ਼ੀ। ਬਾਕੀ ਇੱਥੋਂ ਦੇ ਜਿਹੜੇ ਪ੍ਰਬੰਧ ਆ, ਉਹ ਵੀ ਇੰਨੇ ਕੁ ਵਧੀਆ ਆ, ਇੰਨਾ ਵਧੀਆ ਕੱਲਿਆਂ ਨੂੰ ਰੂਮ 'ਚ ਬਿਠਾ ਕੇ ਸਾਡੀ ਉਹਨਾਂ ਨੇ ਮੁਲਾਕਾਤ ਕਰਵਾਈ ਆ। ਬੜੇ ਆਰਾਮ ਨਾਲ ਬਹਿ ਕੇ 1 ਘੰਟਾ ਅਸੀਂ ਗੱਲਬਾਤ ਕੀਤੀ ਆ। ਤੇ ਮਤਲਬ ਇੱਥੋਂ ਦੇ ਕਹਿ ਸਕਦੇ ਕਿ ਹਰ ਚੀਜ਼ ਸ਼ਲਾਘਾਯੋਗ ਹੈ ਜਿੱਦਾਂ ਦੇ ਇੱਥੇ ਰੱਖ ਰਹੇ ਆ ਨਾ, ਰਹਿਣਾ ਸਹਿਣਾ ਖਾਣਾ ਖੁਣਾ ਸਭ ਕੁਝ।
ਇਹ ਵੀਡੀਓ ਮੈਂ ਇੱਥੇ ਇਹਨੂੰ ਰੋਕ ਲੈਂਦੇ ਆ ਇੱਕ ਮਿੰਟ। ਮੈਂ ਇੱਥੋਂ ਹੀ ਗੱਲ ਚੱਕਣੀ ਚਾਹੁੰਦਾ ਵੀ ਜਿਹੜੇ ਯੋਧੇ ਕਰਨ ਲੱਗੇ ਨੇ ਆਪਣੇ ਪੰਜਾਬ ਦੇ ਵਿੱਚ ਵੀ ਭਾਈ ਜਿਹੜੇ ਡਿਬਰੂਗੜ੍ਹ ਬੈਠੇ ਨੇ ਬੰਦੇ ਵੀ ਉਹਨਾਂ ਦੇ ਹਾਲਾਤ ਬੜੇ ਗੰਭੀਰ ਨੇ। ਕਿਸੇ ਨੂੰ ਖੂਨ ਦੀ ਉਲਟੀਆਂ ਲੱਗੀਆਂ, ਕਿਸੇ ਨੂੰ ਜੀ ਆਪਣੇ ਰੋਟੀ ਪਾਣੀ ਚੱਜ ਦਾ ਨਹੀਂ ਮਿਲਦਾ, ਕਿਸੇ ਨੂੰ ਜੀ ਪੈਣ ਨੂੰ ਜਗ੍ਹਾ ਨਹੀਂ ਹੈਗੀ। ਪਰ ਇਹਨਾਂ ਦੇ ਘਰ ਦੇ ਤਾਂ ਡਾਇਰੈਕਟ ਇਹ ਕਹਿ ਰਹੇ ਨੇ ਵੀ ਭਾਈ ਸਾਡੀ ਉਹਨਾਂ ਨੇ ਬੜੇ ਚੰਗੇ ਤਰੀਕੇ ਨਾਲ ਆਓ ਭਗਤ ਕੀਤੀ ਆ ਤੇ ਸਾਨੂੰ ਜਿਹੜੇ ਸਾਡੇ ਬੰਦੇ ਅੰਦਰ ਬੰਦ ਨੇ ਉਹਨਾਂ ਦੀ ਪੂਰੀ ਚੜ੍ਹਦੀ ਕਲਾ, ਉਹਨਾਂ ਦੀ ਪੂਰੀ ਸਿਹਤ, ਪੂਰੀ ਭੱਜ ਭੱਜ ਜੱਫੀਆਂ ਪਾਉਂਦੇ ਨੇ ਉਹ। ਇਹ ਮੈਂ ਗਾਹਾਂ ਤੁਹਾਨੂੰ ਸੁਣਾਉਣਾ ਵੀਡੀਓ ਹੋਰ ਲੰਬੀ, ਉਹ ਤੋਂ ਬਾਅਦ ਆਪਾਂ ਕਰਾਂਗੇ ਗੱਲਬਾਤ, ਫੇਰ ਸੁਣ ਲਓ ਆਜੋ।
ਕਿਸੇ ਚੀਜ਼ ਦੀ ਕੋਈ ਮੁਸ਼ਕਲ ਨਹੀਂ ਸਾਨੂੰ, ਪਰਿਵਾਰ ਨੂੰ ਤਾਂ ਸਾਨੂੰ ਕੋਈ ਟੈਨਸ਼ਨ ਨਹੀਂ ਲੈਣੀ, ਬਹੁਤ ਵਧੀਆ ਇੱਥੇ ਸਾਰਾ ਕੁਝ।
ਸਾਡੇ ਅੰਦਰ ਸਿੱਖ ਸੀ, ਸਾਡੇ ਨਾਲ ਸਿੱਖਾਂ ਨੇ ਖਾਲਸਾ ਤੇ ਜਥੇਦਾਰਾਂ ਨੇ, ਜੇ ਸਿੱਖ ਸੀ ਤੇ ਉਹਨਾਂ ਕਿਹਾ ਵੀ ਸਿੱਖ ਸਾਡੇ ਥੱਲੇ ਡਿੱਗੇ ਪਏ ਨੇ। ਅੱਜ ਜੇ ਉਹ ਸਿੱਖ ਦੀ ਇੱਜ਼ਤ ਰੁਲ ਗਈ ਤੇ ਸਭ ਸਾਰੇ ਸਿੱਖਾਂ ਦੀ ਇੱਜ਼ਤ ਰੁਲ ਗਈ। ਤੇ ਸਾਨੂੰ ਤਾਂ ਇਹਨਾਂ ਬਹੁਤ ਵੀ ਸਿੱਖਾਂ ਹੀ ਸਾਡਿਆਂ ਨੇ ਸਾਡੀ ਬਾਂਹ ਫੜ ਕੇ ਤੇ ਸਾਨੂੰ ਤਾਂ ਉਠਾਇਆ ਤੇ ਸਾਨੂੰ ਤਾਂ ਬਹੁਤ ਇਹਨਾਂ ਤੇ ਧੰਨਵਾਦ ਅਸੀਂ ਤਾਂ ਇਹਨਾਂ ਦਾ ਕਰਨੇ ਆ ਵੀ ਇਹ ਆਂਦੇ ਪੈਰਵਾਈ ਵੀ ਅਸੀਂ ਸਾਰੀ ਕਰਾਂਗੇ। ਇਹਨਾਂ ਨੂੰ ਅਸੀਂ ਘਰ ਲਿਜਾਣ ਤੀਕਰ ਵੀ ਤੁਹਾਡਾ ਪੈਸਾ ਨਹੀਂ ਲੱਗਣ ਦਿੰਦੇ, ਵੀ ਘਰ ਵੀ ਛੱਡ ਕੇ ਅਸੀਂ ਆਵਾਂਗੇ ਬਰੀ ਕਰਾ ਕੇ।
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ ਚ।
ਤੇ ਤੁਸੀਂ ਬਸੰਤ ਸਿੰਘ ਜੀ ਦੇ ਕੀ ਲੱਗਦੇ ਹੋ ਜੀ?
ਮੈਂ ਤਾਂ ਪਿਤਾ ਜੀ।
ਕੀ ਨਾਮ ਹੈ ਜੀ ਆਪ ਜੀ ਦਾ?
ਸਰਜੀਤ ਸਿੰਘ।
ਤੇ ਉਹ ਜੇਲ੍ਹ ਬਾਰੇ ਜੋ ਮੁਲਾਕਾਤ ਉਹਨਾਂ ਨਾਲ ਹੋਈ ਹੈ, ਉਹਦੇ ਬਾਰੇ ਸਾਨੂੰ ਕੁਝ ਦੋ ਚਾਰ ਗੱਲਾਂ ਦੱਸੋ ਜੀ।
ਠੀਕ ਹੈ ਜੀ, ਵਧੀਆ ਵਾ।
ਅੱਛਾ ਜੀ।
ਹਾਂ, ਚੜ੍ਹਦੀ ਕਲਾ ਚ, ਉਹਦਾ ਕੋਈ ਗੱਲ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ।
ਤੇ ਉਹ ਉਹਨਾਂ ਵੱਲੋਂ ਕੋਈ ਹੋਰ ਸੁਨੇਹਾ ਜਿਹੜਾ ਕੋਈ ਦਿੱਤਾ ਗਿਆ ਹੋਵੇ?
ਠੀਕ ਹੈ, ਸ਼੍ਰੋਮਣੀ ਕਮੇਟੀ ਦਾ ਧੰਨਵਾਦ ਕਰਦੇ ਜਿਹਨੇ ਸਾਨੂੰ ਮਿਲਾ ਤਾ।
ਅੱਛਾ ਜੀ।
ਸਾਡੇ ਕੋਲ ਇੰਨੀ ਪਹੁੰਚ ਹੀ ਹੈ ਨਹੀਂ ਸੀ।
ਇੱਥੇ ਉਹ ਆ ਜਾਓ। ਇਹ ਹੁਣ ਗੱਲ ਕੀਤੀ ਹੈ ਜੀ ਇਹਨਾਂ ਨੇ, ਕਹਿੰਦੇ ਸ਼੍ਰੋਮਣੀ ਕਮੇਟੀ ਦਾ ਬੜਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਮਿਲਾਤਾ। ਹੁਣ ਅਸੀਂ ਬਹੁਤ ਚਿਰ ਦੇ ਇਹ ਚੀਜ਼ ਉੱਤੇ ਰੌਲਾ ਪਾਉਂਦੇ ਆਉਂਦੇ ਆ ਵੀ ਭਾਈ ਸਮਝ ਲਓ, ਸਮਝ ਲਓ ਵੀ ਸ਼੍ਰੋਮਣੀ ਕਮੇਟੀ ਵਾਲੇ ਇਹਨਾਂ ਦੇ ਉੱਤੇ 63 ਲੱਖ ਤੋਂ ਉੱਤੇ ਰੁਪਈਆ ਖਰਚ ਚੁੱਕੇ ਨੇ। ਚਲੋ ਇਹਨਾਂ ਦੀ ਆਪਣੀ ਸਮਝ ਆ, ਅਸੀਂ ਰੌਲਾ ਪਾਉਂਦੇ ਆ ਰਹੇ ਹਾਂ ਕਿਉਂਕਿ ਇਹਨਾਂ ਦੇ ਮੋਰਚਿਆਂ ਵਿੱਚ ਹੀ ਜਥੇਦਾਰ ਆਏ ਨੇ ਤੇ ਹੁਣ ਹੀ ਜਥੇਦਾਰ ਪਿੱਛੇ ਹੋ ਗਏ। ਅਸੀਂ ਬਹੁਤ ਚਿਰ ਦੇ ਕਹਿੰਦੇ ਆਉਂਦੇ ਸੀਗੇ ਵੀ ਭਾਈ ਜਿਹੜਾ ਸ਼੍ਰੋਮਣੀ akali dal ਆ, ਇੱਕ ਪੱਤਰਕਾਰ ਦਾ ਮੈਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਆ ਪਿਛਲੇ ਹਫ਼ਤੇ, ਜਿਹਦੇ ਵਿੱਚ ਉਹ ਡਾਇਰੈਕਟਲੀ ਨਾਂ ਲੈ ਕੇ ਕਹਿ ਰਿਹਾ ਵੀ ਭਾਈ ਸ਼੍ਰੋਮਣੀ ਕਮੇਟੀ ਵਾਲੇ ਚਾਹੁੰਦੇ ਨੇ ਵੀ ਅੰਮ੍ਰਿਤਪਾਲ ਸਾਡੀ ਜਿਹੜੀ ਪਾਰਟੀ ਤੋਂ ਲੜੇ, ਪਰ ਅੰਮ੍ਰਿਤਪਾਲ ਨੇ ਜੇ ਤਾਂ ਹੁੰਦਾ ਉਹ ਪੰਥਕ ਦੇ ਤੌਰ ਦੇ ਉੱਤੇ, ਜਿਵੇਂ ਕਹਿੰਦੇ ਨੇ ਭਾਈ ਪੰਥਕ ਬੰਦੇ ਨੇ ਇਹ, ਫਿਰ ਤਾਂ ਉਹ ਲੜਦਾ ਸਿਮਰਜੀਤ ਮਾਨ ਵਾਲੀ ਪਾਰਟੀ ਦੇ ਵਿੱਚ, ਪਰ ਉਹਨੇ ਸਿਮਰਜੀਤ ਮਾਨ ਵਾਲੀ ਪਾਰਟੀ ਨੂੰ ਵੀ ਉਹਨੇ ਨਾ ਕਰਤੀ ਤੇ ਉਹ ਆਪਣਾ ਆਜ਼ਾਦ ਖੜ ਗਿਆ। ਹੁਣ ਮੈਨੂੰ ਦੋ ਇਹ ਬੰਦੇ ਅਲੱਗ-ਅਲੱਗ, ਮੈਂ ਕਿਸੇ ਹੋਰ ਤੀਜੇ ਬੰਦੇ ਨੂੰ ਵਿੱਚ ਨਹੀਂ ਲਾਊਂ, ਕਿਉਂਕਿ ਜੇ ਬਾਦਲ ਕਹਿੰਦੇ ਨੇ ਅਸੀਂ ਪੰਥਕ ਆ, ਅਸੀਂ ਫਕਰੇ ਕੌਮ ਆ, ਤਾਂ ਉਹ ਸਿੱਧਾ ਆਪਾਂ ਨੂੰ ਦਿਖ ਰਿਹਾ ਵੀ ਸਾਰਾ ਕੁਝ ਝੂਠ ਬੋਲ ਰਹੇ ਨੇ ਉਹ। ਹੁਣ ਤੱਕ ਉਹਨਾਂ ਨੇ ਝੂਠ ਬੋਲਿਆ ਕੌਮ ਨੂੰ। ਇਹ ਦੋ ਬੰਦੇ ਨੇ, ਇੱਕ ਸਿਮਰਜੀਤ ਮਾਨ ਤੇ ਇੱਕ ਹੋ ਗਿਆ ਆਪਣੇ ਅੰਮ੍ਰਿਤਪਾਲ। ਹੁਣ ਇਹ ਦੋਨੇ ਹੀ ਖਾਲਿਸਤਾਨ ਦੀ ਕਰਦੇ ਨੇ ਗੱਲ। ਜੇ ਆਪਾਂ ਇਹਨਾਂ ਦੇ ਬਿਆਨ ਚੱਕ ਲਈਏ, ਬਿਆਨਾਂ ਉੱਤੇ ਆਪਾਂ ਬੋਲ ਲਈਏ, ਜਾਂ ਮੈਂ ਤੁਹਾਡੇ ਮੂਹਰੇ ਕੱਢ ਕੱਢ ਕੇ ਰੱਖ ਦਵਾਂ, 15-16 ਵੀਡੀਓ ਤੁਹਾਡੇ ਮੂਹਰੇ ਲਿਆ ਕੇ ਰੱਖ ਦਵਾਂ, ਇਹ ਦੋਨੇ ਹੀ ਖਾਲਿਸਤਾਨ ਦੀ ਪੂਰੀ ਫੁੱਲ ਖੁੱਲ੍ਹ ਕੇ ਸਪੋਰਟ ਕੀਤੀ ਇਹਨਾਂ ਨੇ, ਇਹਨਾਂ ਦੇ ਬਿਆਨ ਵੀ ਆਏ ਹੋਏ ਨੇ। ਤੇ ਦੋਨੇ ਹੀ ਇੰਡੀਅਨ ਸਟੇਟ, ਇੰਡੀਅਨ ਗਵਰਨਮੈਂਟ ਨੂੰ ਗਾਲਾਂ ਵੀ ਕੱਢਦੇ ਨੇ ਵੀ ਭਾਈ ਇਹ ਸਾਡਾ ਸੰਵਿਧਾਨ ਨਹੀਂ, ਇਹ ਸਾਡਾ ਉਹ ਨਹੀਂ, ਇਹ ਤੇ ਉਹੀ ਸੰਵਿਧਾਨ ਦੀ, ਚਲੋ ਹਜੇ ਅੰਮ੍ਰਿਤਪਾਲ ਤਾਂ ਹਜੇ ਜਿੱਤਿਆ ਨਹੀਂ, ਚਲੋ ਜਿੱਤ ਵੀ ਜਾਊਗਾ ਉਹ, ਉਹਨੇ ਉੱਥੇ ਆ ਵੀ ਜਾਣਾ, ਉਹੀ ਸੰਵਿਧਾਨ ਦੀ ਉਹਨੇ ਸਹੁੰ ਵੀ ਚੱਕਣੀ ਆ ਜਿਹੜੇ ਸੰਵਿਧਾਨ ਬਾਰੇ ਬੈਠ ਕੇ ਆਪਾਂ ਨੇ ਵਾਰਤਾਲਾਪ ਕੀਤੇ ਹੋਏ ਨੇ। ਚਲੋ ਇਹ ਗੱਲਾਂ ਹੋ ਗਈਆਂ ਪੁਰਾਣੀਆਂ, ਹੁਣ ਆਪਾਂ ਨਵੀਆਂ ਗੱਲਾਂ ਤੇ ਆ ਜਾਈਏ। ਹੁਣ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਜਿਹੜੇ ਇਹਨਾਂ ਦੇ ਬਿਆਨ ਆਉਂਦੇ ਨੇ ਆਪਣੇ Dibrugarh jail ਦੇ ਅੰਦਰੋਂ, ਫੋਨ ਰਿਕਾਰਡਿੰਗਾਂ ਬਾਹਰ ਆਈਆਂ ਨੇ, ਭਾਈ ਸਾਡੇ ਤੇ ਬੜੇ ਹਾਲਾਤ ਮਾੜੇ ਨਿਕਲੇ ਨੇ, ਸਾਡੇ ਤਾਂ ਜੀ ਖੂਨ ਦੀਆਂ ਉਲਟੀਆਂ ਹੋ ਗਈਆਂ। ਅੰਮ੍ਰਿਤਪਾਲ ਨੂੰ ਜਿਵੇਂ ਵਕੀਲ ਨੇ ਆ ਕੇ ਬਾਹਰ ਬਿਆਨ ਦੱਸੇ ਸੀਗੇ, ਦਿੱਤੇ ਸੀਗੇ ਵੀ ਭਾਈ ਅੰਮ੍ਰਿਤਪਾਲ ਦੀ ਕਿਸੇ ਟਾਈਮ ਵੀ ਡੈਥ ਹੋ ਸਕਦੀ ਹੈ। ਇਹ ਰਾਜਦੇਵ ਖਾਲਸਾ ਦੇ ਬਿਆਨ ਨੇ, ਹਲੇ ਵੀ ਔਨ ਰਿਕਾਰਡ ਪਏ ਨੇ। ਜੇ ਉਹਨਾਂ ਨੇ ਚੱਕ ਤੇ ਨੋ ਪ੍ਰੋਬਲਮ ਆ, ਆਪਣੇ ਕੋਲ ਰਿਕਾਰਡਿੰਗ ਵੀ ਪਈ ਆ ਉਹ ਚੀਜ਼ ਦੀ ਜਿਹੜੀ ਮੀਡੀਆ 'ਚ ਬੈਠ ਕੇ ਬਿਆਨ ਦਿੱਤੇ ਗਏ ਸੀਗੇ। ਹੁਣ ਸਵਾਲ ਜਿਹੜਾ ਇੱਥੇ ਇਹ ਉੱਠਦਾ ਵੀ ਭਾਈ ਕੁਛ ਕੁ ਚਿਰ ਪਹਿਲਾਂ, ਮਹੀਨਾ ਡੇਢ ਮਹੀਨੇ ਪਹਿਲਾਂ ਤਾਂ ਇਹ ਕਹਿੰਦੇ ਸੀਗੇ ਵੀ ਸਾਡੇ ਜਿਹੜੇ ਬੰਦੇ ਨੇ ਬੜੇ ਹਾਲਾਤ ਉਹਨਾਂ ਦੇ ਮਾੜੇ ਨੇ, ਕਿ ਅੰਮ੍ਰਿਤਪਾਲ, ਹੁਣ ਜਵਾਬ ਸਵਾਲ ਇਹ ਉੱਠਦਾ ਵੀ ਹਸਪਤਾਲ ਗਏ ਤੋਂ ਬਿਨਾਂ, ਡਾਕਟਰੀ ਇਲਾਜ ਹੋਏ ਤੋਂ ਬਿਨਾਂ ਕੀ ਉਹ ਠੀਕ ਹੋ ਗਿਆ? ਕਿਸੇ ਦਾ ਕੋਈ ਜਵਾਬ ਨਹੀਂ, ਕਿਸੇ ਦਾ ਕੋਈ ਉਹ ਨਹੀਂ, ਆਪਾਂ ਨੇ ਰੱਖਤਾ ਸਵਾਲ, ਇਹ ਸਾਨੂੰ ਜਵਾਬ ਤੁਸੀਂ ਦੇ ਦਿਓ। ਫੇਰ ਜਿਹੜੇ ਕਹਿੰਦੇ ਨੇ ਬੰਦੇ ਵੀ ਭਾਈ ਇਹ ਜਿਹੜੇ ਆਪਣੇ ਵੀ ਸ਼੍ਰੋਮਣੀ ਕਮੇਟੀ ਵਾਲੇ ਨੇ, ਜਿੰਨੇ ਵੀ ਆਪਣੇ SGPC ਵਾਲੇ ਨੇ, ਵੀ ਤੁਸੀਂ ਬੋਲਦੇ ਆ, ਸਾਨੂੰ ਕਹਿ ਰਹੇ ਨੇ ਲੋਕ, ਮੈਸੇਜ ਕਰ ਰਹੇ ਨੇ ਵੀ ਅਸੀਂ ਬੋਲਦੇ ਆ ਝੂਠ, ਵੀ ਭਾਈ ਸ਼੍ਰੋਮਣੀ ਕਮੇਟੀ ਵਾਲੇ ਤਾਂ ਇਹਨਾਂ ਦੀ ਮਦਦ ਨਹੀਂ ਕਰਦੇ। ਆਹ ਸਭ ਤੋਂ ਪਹਿਲਾ ਪ੍ਰੂਫ ਜਿਹੜਾ ਤੁਹਾਡੇ ਮੂਹਰੇ ਸ਼ੇਅਰ ਵੀ ਕੀਤਾ ਗਿਆ ਤੇ ਤੁਹਾਨੂੰ ਵੀਡੀਓ 'ਚ ਦਿਖਾ ਵੀ ਦਿੱਤਾ ਵੀ ਸ਼੍ਰੋਮਣੀ ਕਮੇਟੀ ਵਾਲੇ ਪੂਰੀ ਫੁੱਲ ਇਹਨਾਂ ਦੀ ਪੂਰੀ ਫੁੱਲ ਸਿਰੇ ਦੀ ਸਪੋਰਟ ਕਰ ਰਹੇ ਨੇ। ਇਹ ਹੁਣ ਕਿਉਂ ਕਰ ਰਹੇ ਨੇ, ਇਹ ਹੁਣ ਆਉਣ ਵਾਲੇ ਸਮੇਂ ਵਿੱਚ ਵੀ ਤੁਹਾਨੂੰ ਹੌਲੀ ਹੌਲੀ ਉਹ ਕਹਿੰਦੇ ਨੇ ਵੀ ਜਿਉਂ-ਜਿਉਂ ਪਤਾ ਲੱਗੀ ਜਾਣਾ ਮੂਹਰੇ ਸੰਗਤ ਦੇ, ਬਸ ਆਪਣਾ ਦਿਮਾਗ ਤੇ ਆਪਣੀਆਂ ਅੱਖਾਂ ਤੇ ਆਪਣੇ ਕੰਨ ਖੁੱਲ੍ਹੇ ਰੱਖਿਓ, ਹਰੇਕ ਚੀਜ਼ ਮੂਹਰੇ ਆ ਜਾਣੀ ਆ। ਹੁਣ ਕੁਛ ਕੁ ਮੇਰੇ ਵੀਰ ਜਿਹੜੀ ਇੱਕ ਆਡੀਓ ਆਈ ਸੀਗੀ ਅੰਮ੍ਰਿਤਪਾਲ ਦੀ, ਜਿਹਦੇ ਵਿੱਚ ਡਾਇਰੈਕਟਲੀ ਅੰਮ੍ਰਿਤਪਾਲ ਕਿਸੇ ਕੁੜੀਆਂ ਬਾਰੇ ਜ਼ਿਕਰ ਕਰ ਰਿਹਾ, ਹੋ ਸਕਦਾ ਭਾਈ ਕਰ ਵੀ ਸਕਦਾ, ਉਹ ਵੀ ਜਵਾਨ ਰਿਹਾ, ਵਧੀਆ ਪਰਸਨੈਲਿਟੀ ਵਾਲਾ ਮੁੰਡਾ ਸੀਗਾ, ਕਰ ਸਕਦਾ। ਅਸੀਂ ਤਾਂ ਕਹਿੰਦੇ ਨਹੀਂ ਵੀ ਭਾਈ ਨਾ ਕਰੇ, ਅਸੀਂ ਤਾਂ ਕਹਿੰਦੇ ਆ ਕਰੇ, ਪਰ ਜਿਹੜੇ ਬੰਦੇ ਉਹਨੂੰ ਕਹਿੰਦੇ ਨੇ ਜੀ ਇਹ ਜਥੇਦਾਰ, ਇਹ ਜੀ ਕੌਮ ਦਾ ਮੋਹਰੀ, ਇਹ ਜੀ ਏਦਾਂ, ਇਹ ਜੀ ਓਦਾਂ, ਉੱਥੋਂ ਪ੍ਰੋਬਲਮ ਪੈਂਦੀ ਹੈ ਚੀਜ਼ ਦੀ। ਤਾਂ ਇਹ ਚੀਜ਼ਾਂ ਮੂਹਰੇ ਆਉਂਦੀਆਂ ਨੇ। ਹਲੇ ਹੋਰ ਬਹੁਤ ਕੁਝ ਹੋਣਾ, ਇਹ ਤਾਂ ਅਜੇ ਕੁਝ ਵੀ ਨਹੀਂ ਨਿਕਲਿਆ, ਹਲੇ ਹੋਰ ਬਹੁਤ ਕੁਝ ਹੋਣਾ।
ਹੁਣ ਜਿਹੜੇ ਬੰਦੇ ਕਹਿੰਦੇ ਨੇ ਜੀ ਇਹ ਐਡਿਟ ਕਰਕੇ ਪਾਈ ਹੋਈ ਆ, ਅਸੀਂ ਤਾਂ ਸਿੱਧਾ ਕਹਿੰਦੇ ਵੀ ਅਸੀਂ ਚਲੋ ਕਹਿ ਦਿੰਦੇ ਆ ਭਾਈ ਐਡਿਟ ਕਰਕੇ, ਤੁਹਾਨੂੰ ਹੀ ਸੁਣ ਲਈ ਅਸੀਂ ਵੀ ਐਡਿਟ ਕਰਕੇ ਪਾਈ ਆ, ਅਸੀਂ ਤਾਂ ਕਹਿੰਦੇ ਵੀ ਐਡਿਟ ਹੈ ਹੀ ਨਹੀਂ ਉਹ। ਕੀ ਅੰਮ੍ਰਿਤਪਾਲ ਦੀ ਮਾਂ ਸ਼੍ਰੀ ਅਕਾਲ ਤਖਤ ਤੇ ਹਰਮੰਦਰ ਸਾਹਿਬ ਜਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਚੱਕ ਕੇ ਇਹ ਚੀਜ਼ ਕਹਿ ਸਕਦੀ ਆ, ਜੇ ਤਾਂ ਉਹ ਸਿੰਘਣੀ ਆ ਗੁਰੂ ਦੀ, ਮੰਨ ਲਓ ਵੀ ਜਿਹਨੇ ਗੁਰੂ ਨੂੰ ਮੰਨਦੀ ਆ, ਗੁਰੂ ਦੇ ਸਿਧਾਂਤਾਂ ਨੂੰ ਮੰਨਦੀ ਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੀ ਆ, ਕੀ ਉਹ ਸਹੁੰ ਖਾ ਕੇ ਜਾਂ ਮੰਨ ਲਓ ਇਹ ਗੱਲ ਕਹਿ ਕੇ ਕਹਿ ਸਕਦੀ ਆ ਵੀ ਜਿਹੜੀ ਇਹ ਆਵਾਜ਼, ਜਿਹੜਾ ਕੁਛ ਅੰਮ੍ਰਿਤਪਾਲ ਉਹਦੇ ਵੀਡੀਓ ਆਡੀਓ ਦੇ ਵਿੱਚ ਬੋਲ ਰਿਹਾ ਵੀ ਭਾਈ ਕੁੜੀਆਂ ਮੇਰੀ ਮਾਂ ਨੂੰ ਵੀ ਫੋਨ ਕਰਨ ਲੱਗ ਗਈਆਂ, ਹੁਣ ਮੈਂ ਤਾਂ ਆਪਣੀ ਮਾਂ ਦਾ ਫੋਨ ਚੱਕਣੋਂ ਵੀ ਹਟ ਗਿਆ, ਕੀ ਇਹ ਗੱਲ ਇਹਦੀ ਮੰਮੀ ਸਹੁੰ ਖਾ ਕੇ ਦੱਸ ਸਕਦੀ ਆ? ਅੰਮ੍ਰਿਤਪਾਲ ਦੀ ਮਾਤਾ ਜੀ ਸਹੁੰ ਖਾ ਕੇ ਦੱਸ ਸਕਦੇ ਨੇ ਕਿ ਇਹ ਆਵਾਜ਼ ਅੰਮ੍ਰਿਤਪਾਲ ਦੀ ਨਹੀਂ ਹੈਗੀ? ਅਸੀਂ ਤਾਂ 100% ਸ਼ੋਰ ਆ ਵੀ ਭਾਈ ਇਹ ਉਹਦੀ ਆ। ਪ੍ਰੋਬਲਮ ਇਹ ਨਹੀਂ ਵੀ ਉਹ ਕੁੜੀਆਂ ਨਾਲ ਗੱਲਾਂ ਕਰਦਾ ਸੀਗਾ, ਪ੍ਰੋਬਲਮ ਇਹ ਨਹੀਂ ਹੈਗੀ। ਪ੍ਰੋਬਲਮ ਵਿੱਚੋਂ ਇਹ ਆ ਵੀ ਜਿਹਨੂੰ ਤੁਸੀਂ ਕਹੀ ਜਾਂਦੇ ਹੋ ਜੀ ਭਾਈ ਇਹ ਪੰਥਕ ਪਾਰਟੀ ਆ, ਪੰਥਕ ਪਾਰਟੀ ਆ ਜੀ, ਪੰਥਕ ਪਾਰਟੀ ਆ। ਪੰਥ ਜਦ ਹੁੰਦਾ ਨਾ, ਪੰਥ ਕੱਲਾ ਇੱਕ ਬੰਦੇ ਦਾ ਨਹੀਂ ਹੈਗਾ। ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀਗਾ ਤੇ ਉਹਦੇ ਵਿੱਚ ਪੰਥ ਦੇ ਵਿੱਚ ਸਿਰਫ ਉਹੀ ਬੰਦਾ ਮੂਹਰੇ ਜਾ ਸਕਦਾ ਜਿਹੜੇ ਬੰਦੇ ਦਾ ਕਰੈਕਟਰ ਬਿਲਕੁਲ ਸਾਫ਼, ਨਾ ਕੋਈ ਉਹ ਤੇ ਦਾਗ, ਨਾ ਕੋਈ ਥੱਬਾ, ਨਾ ਕਿਸੇ ਪਾਰਟੀ ਨਾਲ ਉਹਦੇ ਨਾਲ ਕੋਈ ਕਿਸੇ ਵੀ ਪਾਰਟੀ ਨਾਲ ਨਾ ਕੋਈ ਸਮਝੌਤਾ, ਨਾ ਕੁਝ ਹੋਰ, ਜਿਹੜਾ ਇੱਕ ਝੰਡੇ ਦੀ ਗੱਲ ਕਰੇ, ਇਕਜੁੱਟ ਹੋਣ ਦੀ ਗੱਲ ਕਰੇ, ਉਹੀ ਬੰਦਾ ਜਾ ਸਕਦਾ। ਹੁਣ ਕਈ ਬੰਦੇ ਮੇਰੇ ਕਈ ਜਿਹੜੇ ਆਪਣੇ ਵੀਰ ਨੇ ਸਾਡੀਆਂ ਜਿਹੜੀਆਂ ਕੱਢੀਆਂ ਹੋਈਆਂ ਆਡੀਓ ਜਾਂ ਮੰਨ ਲਓ ਵੀਡੀਓ ਜੋ ਆਪਣੇ ਬਈ ਬੜੇ, ਜਾਣੀ ਕਿ ਮੈਂ ਤਾਂ ਗੱਲ ਇਹ ਕਹਿਣਾ ਵੀ ਜੇ ਤੁਹਾਡੇ ਕੋਲ ਜਵਾਬ ਨਹੀਂ ਹੁੰਦੇ ਨਾ, ਤੁਸੀਂ ਆ ਕੇ ਕਮੈਂਟਾਂ ਦੇ ਵਿੱਚ ਦਿਓ ਜੀ, ਲਿਖੋ ਜੀ, ਜਵਾਬ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਕੱਲ ਇੱਕ ਬੰਦਾ ਲੱਗਿਆ ਸੀਗਾ, ਉਹਨੇ ਆਪਣੀ ਆਈਡੀ ਦਾ ਨਾਮ ਲਿਖਿਆ ਹੋਇਆ, ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ, ਬਾਅਦ ਚ ਮੈਂ ਸ਼ੇਅਰ ਵੀ ਕਰ ਦੂੰਗਾ। ਐਂਟੀ ਸੈੱਲ khadoor sahib, ਉੱਪਰ ਲੱਗੀ ਹੋਈ ਆ ਅੰਮ੍ਰਿਤਪਾਲ ਦੀ ਫੋਟੋ, ਮੈਂ ਨਾਲ ਆਈਡੀ ਸ਼ੇਅਰ ਵੀ ਕਰ ਦੂੰਗਾ, ਆਉਣ ਵਾਲੇ ਸਮੇਂ ਵਿੱਚ ਮੈਂ ਮੂਹਰੇ ਵੀ ਰੱਖੂੰਗਾ। ਭਾਈ ਆਹ ਬੰਦਾ, ਉਹ ਬੰਦਾ ਸਪੋਰਟਰ ਆ ਅੰਮ੍ਰਿਤਪਾਲ ਦਾ। ਅਸੀਂ ਕਿਸੇ ਨੂੰ ਨਿੰਦਦੇ ਨਹੀਂ ਭਾਈ, ਉਹਦੇ ਸਪੋਰਟਰੋਂ ਤੁਸੀਂ ਵਧੀਆ ਗੱਲ ਆ, ਸਪੋਰਟ 'ਚ ਰਹੋ, ਪਰ ਆਪਣੇ ਜੋ ਗੁਰੂਆਂ ਦੇ ਕੀਤੇ ਹੋਏ ਹੁਕਮ ਨੇ ਉਹਨੂੰ ਸਿਰਫ ਇੱਕ ਨਾਰਮਲ ਬੰਦੇ ਰਾਹੀਂ ਦੇਖਿਓ, ਨਿਊਟਰਲ ਹੋ ਕੇ ਦਿਮਾਗ ਤੋਂ। ਤੇ ਸਾਨੂੰ ਜਿੰਨੇ ਵੀ ਅਸੀਂ ਸਵਾਲ ਮੂਹਰੇ ਲਿਆ ਕੇ ਰੱਖਦੇ ਆ, ਇਹ ਸਵਾਲਾਂ ਦੇ ਜਵਾਬ ਵੀ ਦਿਆ ਕਰੋ ਨਾਲ ਦੀ ਨਾਲ। ਮੈਂ ਦੁਬਾਰਾ ਚ ਫਿਰ ਰਿਪੀਟ ਕਰ ਦਵਾਂ, ਜੇ ਅੰਮ੍ਰਿਤਪਾਲ ਆਪਣੇ ਆਪ ਨੂੰ ਪੰਥਕ ਕਹਿੰਦਾ, ਪੰਥਕ ਦੀ ਗੱਲ ਕਰਦਾ, ਕਹੇ ਕਿ ਜਿਹੜੇ ਪੰਜ ਤਖਤ ਸਾਹਿਬਾਨ ਦੇ ਆਪਣੇ ਜਥੇਦਾਰ ਨੇ, ਕੀ ਉਹਨੂੰ ਉਹ ਪੰਥਕ ਮੰਨਦੇ ਨੇ ਵੀ ਇਹ ਪੰਥਕ ਬੰਦਾ? ਫੇਰ ਸ਼੍ਰੋਮਣੀ ਕਮੇਟੀ ਵਾਲੇ, ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਨੇ, ਇਹਨਾਂ ਨੇ ਮਦਦ ਇਹਦੀ ਕਿਉਂ ਕੀਤੀ ਆ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਆ? ਇਹ ਸਾਰੇ ਸਵਾਲ ਨੇ। ਅੱਜ ਦੇ ਟਾਈਮ ਦੇ ਵਿੱਚ ਵਲਟੋਹਾ, ਵਿਰਸਾ ਸਿੰਘ ਵਲਟੋਹਾ ਗਰਾਊਂਡ 'ਚ ਖੜ ਕੇ ਇਹਨਾਂ ਨੂੰ ਥਾਪੀਆਂ ਮਾਰ ਰਿਹਾ, ਥਾਪੀਆਂ ਮਾਰ ਰਿਹਾ ਵੀ ਆਜੋ ਆਜੋ, ਤੁਹਾਡੇ ਚੋਂ ਜੇ ਅੰਮ੍ਰਿਤਪਾਲ ਦੀ ਟੀਮ ਦਾ ਕੋਈ ਵੀ ਬੰਦਾ ਆ ਕੇ ਉਹਦੇ ਨਾਲ ਡਿਬੇਟ ਕਰੋ ਵਲਟੋਹੇ ਨਾਲ, ਤਾਂ ਜੋ ਸੰਗਤ ਦੇ ਮੂਹਰੇ ਸਾਰੀਆਂ ਗੱਲਾਂ ਆਉਣ। ਇਹਨਾਂ ਚੋਂ ਕਿਉਂ ਨਹੀਂ ਕੋਈ ਜਾਂਦਾ? ਹੋ ਸਕਦਾ ਭਾਈ ਉਹਦੇ ਕੋਲ ਹੋਰ ਕੁਝ ਪਿਆ ਹੋਵੇ।
ਮੈਂ ਜਿੱਥੇ ਤੱਕ ਮੈਂ ਇਤਿਹਾਸ ਪੜ੍ਹਿਆ ਨਾ, ਇਤਿਹਾਸ ਪੜ੍ਹਿਆ, ਜਿਹੜੇ ਆਪਾਂ ਕੁਝ ਬਿਆਨ ਚੱਕ ਲਈਏ, amritpal ਦੀ ਗੱਲ ਕਰਦਾ ਮੈਂ, ਜਿਹਦੇ ਵਿੱਚ ਡਾਇਰੈਕਟਲੀ ਕਹਿੰਦਾ ਉਹ ਕਹਿੰਦਾ ਵੀਰ ਮੈਂ ਕੋਈ ਵੀ ਬੰਦਾ ਓਪਨਲੀ, ਉਹ ਬੰਦਾ ਹਰੇਕ ਬੰਦੇ ਨੂੰ ਕਹਿ ਰਿਹਾ ਵੀ ਆਜੋ ਮੇਰੇ ਨਾਲ ਡਿਬੇਟ ਕਰ ਲਓ ਜਿਹੜਾ ਬੰਦਾ ਮਰਜੀ। amritpal ਕਹਿ ਰਿਹਾ ਵੀ ਆਜੋ ਮੇਰੇ ਨਾਲ ਡਿਬੇਟ ਕਰ ਲਓ ਜਿਹੜਾ ਬੰਦਾ ਮਰਜੀ, ਮੈਂ ਹਰੇਕ ਸਵਾਲ ਦਾ ਜਵਾਬ ਦਊਂਗਾ। ਅੱਜ ਦੇ ਟਾਈਮ ਦੇ ਵਿੱਚ ਵਲਟੋਹਾ, ਵਿਰਸਾ ਸਿੰਘ ਵਲਟੋਹਾ ਡਾਇਰੈਕਟਲੀ ਗਰਾਊਂਡ 'ਚ ਖੜਾ ਕੱਲਾ ਥਾਪੀਆਂ ਮਾਰ ਰਿਹਾ, ਸੱਦ ਰਿਹਾ ਵੀ ਆਜੋ ਤੁਹਾਡੀ ਟੀਮ ਦਾ ਕੋਈ ਵੀ ਬੰਦਾ ਆ ਕੇ ਲਾਈਵ ਦੇ ਵਿੱਚ ਮੇਰੇ ਸਵਾਲਾਂ ਦੇ ਜਵਾਬ ਦੇ ਜੋ, ਵੀ ਫੇਰ ਭਾਈ ਮੈਂ ਮੰਨ ਲਊ ਵੀ ਮੈਂ ਗਲਤ ਹਾਂ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੇ ਮੇਰੇ ਵੀਰ ਲੱਗੇ ਹੋਏ ਨੇ ਵੀ ਭਾਈ ਤੁਸੀਂ ਨਾ ਕੁਝ ਬੋਲੋ, ਤੁਸੀਂ ਨਾ ਕੁਝ amritpal ਨੂੰ ਕਹੋ। amritpal ਮੈਂ ਫੇਰ ਕਲੀਅਰ ਕਰ ਦਵਾਂ, ਇੱਕ ਨਾਰਮਲ ਬੰਦਾ ਜਿਵੇਂ ਅਸੀਂ ਆ। ਫਰਕ ਕੀ ਪੈ ਗਿਆ? ਫਰਕ ਬਸ ਇਹ ਪੈ ਗਿਆ ਵੀ ਉਹ ਅੰਮ੍ਰਿਤ ਉਹਨੇ ਛਕ ਲਿਆ। ਜਿਵੇਂ ਡਬਈ ਚੋਂ ਬੋਲਦਾ ਹੁੰਦਾ ਸੀਗਾ, ਤੁਸੀਂ ਤਾਂ ਹੁਣ amritpal ਨੂੰ ਜਾਣਨ ਲੱਗੇ ਹੋ। ਅਸੀਂ amritpal ਨੂੰ ਉਹ ਟਾਈਮ ਦੇ ਸੁਣਦੇ ਆਉਂਦੇ ਆ, ਦੇਖਦੇ ਆਉਂਦੇ ਆ, ਜਾਂ ਜਿਹੜੇ ਟਾਈਮਾਂ 'ਚ deep sidhu punjab ਦੇ ਵਿੱਚ ਕੱਲਾ ਸ਼ੇਰ, ਕੱਲਾ ਬੱਬਰ ਸ਼ੇਰ ਤੁਰਿਆ ਫਿਰਦਾ ਸੀਗਾ, ਉਹ ਟਾਈਮਾਂ ਵਿੱਚ amritpal, ਅਸੀਂ ਸਕਰੀਨ ਸ਼ਾਟ ਵੀ, ਜਿਹੜੇ ਸਕਰੀਨ ਸ਼ਾਟ ਉਹ ਵੀ ਅਸੀਂ ਸ਼ੋਅ ਕਰ ਚੁੱਕੇ ਹਾਂ, ਜਿਹਦੇ ਵਿੱਚ ਇਹ ਸਟੈਂਡ ਪੁੱਛਦਾ ਰਿਹਾ ਦੀਪ ਨੂੰ। ਮੈਂ ਬਾਰ-ਬਾਰ ਗੱਲਾਂ ਕਿਉਂ ਇਹ ਚੀਜ਼ਾਂ ਰਿਪੀਟ ਕਰ ਰਿਹਾ, ਤਾਂ ਜੋ ਤੁਹਾਡੇ ਚੰਗੇ ਤਰੀਕੇ ਨਾਲ ਇਹ ਚੀਜ਼ਾਂ ਦਿਮਾਗ ਦੇ ਵਿੱਚ ਵੜ ਜਾਣ। ਵੋਟਾਂ 'ਚ ਖੜਾ ਹੋ, ਨੋ ਪ੍ਰੋਬਲਮ ਆ, ਵੋਟਾਂ 'ਚ ਖੜਾ, ਉਹਦੀ ਸਪੋਰਟ, ਜਿਹੜੇ ਉਹਦੇ ਸਪੋਰਟਰ ਨੇ ਸਪੋਰਟ ਕਰੋ, ਪਰ ਜਦ ਤੁਸੀਂ ਉਹਨੂੰ ਪੰਥਕ ਕਹਿੰਦੇ ਹੋ ਨਾ, ਪੰਥਕ ਦੇ ਵਿੱਚ ਜਾਂ ਤਾਂ ਤੁਹਾਨੂੰ ਪੰਥ ਬਾਰੇ ਪਤਾ ਹੀ ਨਹੀਂ ਵੀ ਪੰਥ ਕੀ ਚੀਜ਼ ਆ। ਜਿਹੜਾ ਪੰਥ ਆ ਇਹ 'ਚ ਸੱਚੇ ਤੇ ਸੁੱਚੇ ਤੇ ਉੱਚੇ ਬੰਦੇ ਦੀ ਰੂਹ ਚੱਲਦੀ ਆ, ਨਾ ਕਿ ਕਿਸੇ ਕਰਪਟ ਬੰਦੇ ਦੀ, ਨਾ ਹੀ ਕਿ ਉਹ ਬੰਦਾ ਜਿਹੜਾ ਆਪਣੇ ਬਚਨਾਂ ਤੋਂ ਮੁੱਕਰੇ। ਮੈਂ ਕਿਉਂ ਕਹਿੰਦਾ, ਐਗਜ਼ਾਮਪਲਾਂ ਚੱਕ ਲਿਓ, ਚਾਹੇ ਉਹ ਆਪਣੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ ਹੋਵੇ, ਚਾਹੇ ਗੁਰਦੇਵ ਸਿੰਘ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਹੋਵੇ, ਜਿੰਨੇ ਵੀ ਆਪਣੇ ਪੰਥ ਨੂੰ ਮੰਨਣੇ ਵਾਲੇ ਬੰਦੇ, ਗੁਰੂ ਸਾਹਿਬ ਦੇ ਹੁਕਮਾਂ ਨੂੰ ਮੰਨਣ ਵਾਲੇ ਬੰਦੇ, ਉਹ ਚਾਹੇ ਆਪਣੇ ਜਰਨੈਲ ਖਾਲਸਾ ਭਿੰਡਰਾਂ ਵਾਲੇ ਹੋਣ, ਜਿਨ੍ਹਾਂ ਨੇ ਡਾਇਰੈਕਟ ਲੋਕਾਂ ਨੂੰ ਕਿਹਾ ਸੀਗਾ ਉੱਥੇ ਖੜ ਕੇ ਆਪਣੇ ਸਿੰਘਾਂ ਨੂੰ ਵੀ ਭਾਈ ਜਿਹਨੇ ਸ਼ਹੀਦੀ ਪਾਉਣੀ ਆ, ਜਿਹਨੇ ਸ਼ਹੀਦੀ ਪਾਉਣੀ ਆ ਉਹ ਦਰਬਾਰ ਸਾਹਿਬ ਦੇ ਵਿੱਚ ਰੁਕੋ, ਜਿਹਨੇ ਸ਼ਹੀਦੀ ਨਹੀਂ ਪਾਉਣੀ ਉਹ ਜਾ ਸਕਦਾ। ਉਹ ਸੀਗਾ ਸੂਰਮਾ, ਉਹ ਸੀਗਾ ਸੂਰਮਾ। ਉਹਨੇ ਪੂਰੀ ਡਾਇਰੈਕਟ ਜਿਹੜੇ ਬਚਨਾਂ ਉਹਨੇ ਕਹੇ ਨੇ ਵੀ ਮੇਰੇ ਜਿਉਂਦੇ ਜੀ ਤਾਂ ਮੈਨੂੰ ਲਿਜਾ ਨਹੀਂ ਸਕਦੇ, ਮੇਰੇ ਮਰਨ ਤੋਂ ਬਾਅਦ ਬੇਸ਼ੱਕ ਜੀ ਮੈਨੂੰ ਚੱਕ ਕੇ ਲੈ ਜਾਣ, ਉਹ ਆਪਣੇ ਬਚਨਾਂ ਤੇ ਖਰਾ ਉਤਰਿਆ। ਬਿਲਕੁਲ ਸੇਮ ਚੀਜ਼ ਹੀ, ਬਿਲਕੁਲ ਸੇਮ ਚੀਜ਼ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਸੀਗੀ, ਜਿਹੜਾ ਰੋਜ਼ ਉੱਠ ਕੇ ਸਵੇਰੇ ਨੇ ਆਪਣੇ ਸਵੇਰ ਸ਼ਾਮ ਇਹੀ ਅਰਦਾਸ ਕਰਦਾ ਸੀਗਾ ਵੀ ਭਾਈ ਮੈਨੂੰ ਸ਼ਹੀਦੀ ਪ੍ਰਾਪਤ ਹੋਵੇ। ਸੋ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਜਿਹੜੇ ਬੰਦੇ ਇਹਨੂੰ ਪੰਥਕ ਕਹਿੰਦੇ ਨੇ ਵੀ ਇਹ ਬੰਦਾ ਪੰਥਕ ਆ, ਇਹ ਜਿਹੜੇ ਸਵਾਲ ਸਾਡੇ ਖੜੇ ਨੇ ਜੋ ਲੋਕਾਂ ਦੇ ਵਿੱਚ ਆਏ ਹੋਏ ਨੇ, ਤੂੰ ਇਹ ਸਵਾਲਾਂ ਦੇ ਦਵੇ ਜਵਾਬ। ਉਸ ਤੋਂ ਬਾਅਦ ਜੋ ਸੰਗਤ ਫੈਸਲਾ ਕਰੂਗੀ, ਜਾਂ ਕੋਈ ਵੀ ਬੰਦਾ ਇਹਨਾਂ 'ਚ ਕੋਈ ਵੀ ਬੰਦਾ ਨਹੀਂ, ਟੀਮ ਦਾ ਬੰਦਾ ਸਵਾਲਾਂ ਦੇ ਜਵਾਬ ਦੇਣੇ ਸ਼ੁਰੂ ਕਰ ਦੇਵੇ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਚੀਜ਼ਾਂ ਦਿਖਾਵਾਂਗੇ ਤੇ ਆਪਾਂ ਹੋਰ ਸਪੈਸ਼ਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।